ਨਾ ਬਾਬੂ ਨਾਲ ਨਹੀਂ ਤੇਰਾ।
ਟਰੈਡ ਦੇਖੋ ਬਾਈ ਓਏ। ਚਲੋ ਆਪਾਂ ਜਾ ਕੇ ਅੱਗੇ ਦੇਖਦੇ ਆਂ। ਬਾਈ ਕਹਿੰਦੇ ਇੱਥੇ ਕਹਿੰਦੇ ਚੌਦਾਂ ਪੰਦਰਾਂ ਬਣੀਆਂ ਹੋਈਆਂ ਇਸ ਤਰ੍ਹਾਂ ਦੀਆਂ, ਦੋ ਤਿੰਨ ਤਾਂ ਆਪਾਂ ਤੁਹਾਨੂੰ ਦਿਖਾਈ ਦਿੱਤੀਆਂ। ਇੱਕ ਇਹ ਚੀਜ਼ ਦੇਖੋ ਬਈ, ਇਹਦੇ 'ਚ ਵੀ ਹਨਾ, ਜਿਵੇਂ ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਆਹਮਣੋ ਸਾਹਮਣੇ ਰੱਖ ਦਿਆਂਗੇ, ਚਾਰ ਦਰਵਾਜ਼ੇ ਰੱਖਦੇ ਆਂ, ਇਹਨਾਂ ਨੇ ਵੀ ਇਸ ਤਰ੍ਹਾਂ ਹੀ ਰੱਖੇ ਹੋਏ ਹੈਗੇ। ਆਹ ਦੇਖੋ, ਇੱਕ ਆਹ ਦਰਵਾਜ਼ਾ, ਇੱਕ ਉਧਰ ਸਾਹਮਣੇ ਹੈਗਾ। ਆਹ ਪਿਆ ਬਈ ਬੰਦੇ ਸਾਡੇ ਗੱਡੀ 'ਚ, ਦੋ ਬੰਦੇ ਪਿੱਛੇ ਪਏ ਆ, ਇੱਕ ਮੂਹਰੇ ਪਿਆ ਗਾ ਤੇ ਇੱਥੇ ਹਜੇ ਮੈਂ ਪਊਂਗਾ। ਮੈਂ ਆਪਦਾ ਹਜੇ ਸੈਟਿੰਗ ਕਰੀ ਜਾਂਦਾ ਸਮਾਨ ਦੀ। ਲੈ ਮਿੱਤਰੋ, ਆਪਾਂ ਚੱਲਿਆਂਗੇ ਟੋਡਰਮੱਲ ਦੀ ਹਵੇਲੀ ਦੇਖਣ ਤੇ ਉਸ ਤੋਂ ਬਾਅਦ ਦੇਖਾਂਗੇ। ਹੁਣ ਭੀੜ ਬਾਹਲੀ ਸੀਗੀ ਉੱਧਰ, ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਸੀਗੇ ਤੇ ਮੱਥਾ ਟੇਕਦੇ ਨੂੰ ਆਪਾਂ ਨੂੰ ਰਾਤ ਹੀ ਹੋ ਜਾਣੀ ਸੀ, ਤਾਂ ਕਰਕੇ ਆਪਾਂ ਪਹਿਲਾਂ ਟੋਡਰਮੱਲ ਦੀ ਹਵੇਲੀ ਦੇਖਣ ਚੱਲੇ ਹਾਂ ਤੇ ਉਸ ਤੋਂ ਬਾਅਦ ਚ ਦਰਬਾਰ ਸਾਹਿਬ ਮੱਥਾ ਟੇਕਣ ਜਾਵਾਂਗੇ।
ਨਾ ਬਾਬੂ ਨਾਲ ਨਹੀਂ ਤੇਰਾ।
ਟਰੈਡ ਦੇਖੋ ਬਾਈ ਓਏ। ਲਓ ਜੀ, ਇਹ ਆ ਭਾਈ ਟੋਡਰਮੱਲ ਦੀ ਹਵੇਲੀ, ਜਿਨ੍ਹਾਂ ਨੇ ਮੋਹਰਾਂ ਚਿਣ ਕੇ ਜਗ੍ਹਾ ਖਰੀਦੀ ਸੀਗੀ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ। ਇਤਿਹਾਸ ਦੱਸਦਾ ਗਾ ਕਿ ਇਹਨਾਂ ਨੇ ਨਾ ਅਠੱਤਰ ਹਜ਼ਾਰ ਸਿਉਣੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਚਿਣੀਆਂ ਸੀਗੀਆਂ ਅਤੇ ਉਸ ਟਾਈਮ ਦਾ ਅੱਠ ਕੁਆਂਟਲ ਸਿਉਣਾ ਅਤੇ ਦੋ ਅਰਬ ਚਾਲੀ ਕਰੋੜ ਰੁਪਈਆ ਬਣਦਾ ਕਹਿੰਦੇ ਉਸ ਟਾਈਮ ਦਾ। ਅੱਠ ਕੁਆਂਟਲ ਸਿਉਣਾ ਬਣਦਾ ਸੀਗਾ ਅਠੱਤਰ ਹਜ਼ਾਰ ਮੋਹਰਾਂ ਦਾ। ਤੁਹਾਨੂੰ ਅੱਗੇ ਚੱਲ ਕੇ ਦਿਖਾਉਣੇ ਆ। ਇਹ ਆ ਭਾਈ ਟੋਡਰਮੱਲ ਦੀ ਜਹਾਜ਼ੀ ਹਵੇਲੀ ਕਹਿੰਦੇ ਇਹਨੂੰ। ਅੱਗੇ ਚੱਲ ਕੇ ਦਿਖਾਉਣੇ ਆ ਤੁਹਾਨੂੰ ਸਾਰਾ ਇਹਦਾ ਚਾਰ ਚੁਫੇਰਾ ਕਿਵੇਂ ਬਣੀ ਹੋਈ ਹੈ। ਇਹ ਥੋੜ੍ਹੀ ਨਾ ਹੁਣ ਇਹ ਖੰਡਰ ਹਾਲਤ ਹੋ ਰਹੀ ਹੈ ਇਹਦੀ, ਹੈ ਨਾ, ਕੋਈ ਇਹਦੀ ਇੰਨੀ ਸਾਂਭ ਸੰਭਾਲ ਨਹੀਂ ਕੀਤੀ। ਕੁਛ ਇਹਦੇ 'ਤੇ ਲੋਕ ਜ਼ਿਆਦਾ ਚੜ੍ਹੇ ਫਿਰਦੇ ਰਹਿੰਦੇ ਸੀ, ਹੁਣ ਤਾਂ ਚਲੋ ਰੋਕ ਕਰਤੀ ਮਾੜੀ ਜਿਹੀ, ਅੰਦਰ ਜਾਣ ਨਹੀਂ ਦਿੰਦੇ। ਅਤੇ ਪਹਿਲਾਂ ਲੋਕ ਇਹਦੇ 'ਤੇ ਚੜ੍ਹੇ ਫਿਰਦੇ ਰਹਿੰਦੇ ਸੀਗੇ ਉੱਪਰ, ਤਾਂ ਕਰਕੇ ਕੁਛ ਇੱਟਾਂ ਉੱਟਾਂ ਵੀ ਇਹਦੀਆਂ ਪੱਟੀਆਂ ਗਈਆਂ। ਅਤੇ ਅੱਗੇ ਚੱਲ ਕੇ ਦਿਖਾਉਣੇ ਆਗੇ ਤੁਹਾਨੂੰ ਸਾਰੀ ਆਪਾਂ।
ਉਹ ਟਰੈਕਟਰ ਆਪਣੇ ਉੱਥੇ ਫਾਰਮ ਚ ਲਾਤਾ ਉਹਨਾਂ ਦੇ, ਜੇ ਰਾਜਵਿੰਦਰ ਕਾ ਰਿਸ਼ਤੇਦਾਰ ਸੀ, ਉਹਨਾਂ ਦੇ ਫਾਰਮ ਚ ਲਾਤਾ। ਮੈਂ ਕਿਹਾ ਰਾਜਵਿੰਦਰ ਰਾਜਵਿੰਦਰ ਕਾ ਰਿਸ਼ਤੇ।
ਆਹ ਦੇਖੋ ਭਾਈ, ਟੋਡਰਮੱਲ ਦੀ ਹਵੇਲੀ ਦਾ ਬੈਕਗਰਾਉਂਡ ਤੋਂ ਦ੍ਰਿਸ਼ ਹੈਗਾ ਜਿਹੜਾ ਕਿਵੇਂ ਦਾ ਹੈਗਾ, ਕਿਵੇਂ ਆਲੇ ਰੱਖੇ ਹੋਏ ਸੀ ਇਹਦੇ 'ਚ, ਦੇਖੋ ਤੁਸੀਂ ਹਨਾ। ਲੈ ਵੀ ਮਿੱਤਰੋ, ਤੁਹਾਨੂੰ ਇੱਕ Fathegarh sahib 'ਚ ਇਤਿਹਾਸਕ ਚੀਜ਼ਾਂ ਦਿਖਾਉਣ ਲੱਗਿਆ ਇਹੋ ਜਿਹੀਆਂ ਜਿਹੜੀਆਂ ਤੁਸੀਂ ਕਦੇ ਵੀ ਨਹੀਂ ਦੇਖੀਆਂ ਹੋਣੀਆਂ। ਉਹ ਸਾਹਮਣੇ ਚੱਲ ਕੇ ਬਣੀਆਂ ਹੋਈਆਂ ਨੇ ਉਹ ਇਮਾਰਤਾਂ ਜਿਹੜੀਆਂ ਤੁਸੀਂ ਬਹੁਤ ਘੱਟ ਲੋਕਾਂ ਨੇ ਦੇਖੀਆਂ ਹੋਣੀਆਂ। ਤੁਹਾਨੂੰ ਦਿਖਾਉਣੇ ਹੈਗੇ ਚੱਲ ਕੇ, ਆਪਣੀ ਵੀਡੀਓ ਨੂੰ ਲਗਾਤਾਰ ਦੇਖਿਓ। ਲਓ ਜੀ, ਆਪਾਂ ਖੇਤਾਂ ਵਿਧੀ ਚੱਲੇ ਆਂਗੇ ਤੇ ਕਹੋ ਤੁਹਾਨੂੰ ਸਾਹਮਣੇ ਦਿਖ ਰਹੀ ਹੈ ਜਿਹੜੀ ਕਿਸੇ ਪਤਾ ਨਹੀਂ ਪੀਰ ਫਕੀਰ ਦੀ ਕੋਈ ਮਸਜਿਦ ਹੈਗੀ, ਪਤਾ ਨਹੀਂ ਕੀ, ਆਪਾਂ ਨੂੰ ਵੀ ਜਾ ਕੇ ਪਤਾ ਲੱਗੂਗਾ, ਜਾ ਕੇ ਦੇਖਦੇ ਆਂਗੇ। ਤੇ ਆਹ ਖੇਤ ਵੀ ਦੀ ਰਸਤਾ ਕੱਢਿਆ ਪਿਆ ਗਾ, ਪਹੀ ਅੱਧੇ ਰਸਤੇ 'ਚ ਆਉਂਦੀ, ਅੱਧੇ 'ਚ ਆਉਂਦੀ ਨਹੀਂ ਹੈਗੀ। ਜਾ ਕੇ ਦੇਖਦੇ ਹਾਂ, ਆਪਾਂ ਵੀ ਪਹਿਲੀ ਵਾਰ ਜਾ ਰਹੇ ਹੈਗੇ। ਟੋਡਰਮਲ ਦੀ ਹਵੇਲੀ ਦੇਖ ਕੇ ਉਸ ਤੋਂ ਬਾਅਦ ਅੱਗੇ ਪੈਂਦੀਆਂ ਇਹ ਖੇਤਾਂ 'ਚ, ਤੇ ਜਾ ਕੇ ਦੇਖਦੇ ਹਾਂ ਆਪਾਂ, ਦੱਸਦੇ ਹਾਂ ਤੁਹਾਨੂੰ। ਦੇਖਦੇ ਰਹੋ ਆਪਣੀ ਵੀਡੀਓ ਨੂੰ ਲਗਾਤਾਰ, ਦਿਖਾਉਣੇ ਤੁਹਾਨੂੰ ਜਾ ਕੇ ਵੀ ਕੀ ਚੀਜ਼ ਆ ਉੱਥੇ। ਲਓ ਜੀ, ਉਹ ਆ ਗਈ ਅੱਗੇ। ਆਹ ਦੇਖੋ ਬਈ, ਆਪਾਂ ਪਹੁੰਚ ਚੁੱਕੇ ਹੈਗੇ ਤੇ ਇੱਕ ਰਹਿ ਗਈ ਉਹ ਉਸੇ। ਇਹ ਤਾਂ ਐਂ ਲੱਗਦਾ ਜਿਵੇਂ ਸਕੇ ਭਰਾਵਾਂ ਦੀਆਂ ਹੁੰਦੀਆਂ ਨੇ, ਇੱਕੋ ਜਿਹਾ ਨਕਸ਼ਾ ਹੈਗਾ, ਬਸ ਥੋੜਾ ਜਿਹਾ ਫਰਕ ਆ ਉਹਦਾ ਇਹਦੇ ਨਾਲੋਂ।
ਇਹਦੇ ਖੇਤ ਲੱਗਦੇ ਨੇ ਜਿਹੜੇ ਉਹ ਆ।
ਇਹ ਜਿਹੜਾ ਉਹ ਹੈਗਾ ਉੱਥੇ ਦਿੱਲੀ ਹੈ ਨਾ, ਉਹਦੇ ਵਰਗਾ ਨਕਸ਼ਾ ਜਮਾ। ਕੀ ਹੈਗਾ ਉਹਦਾ ਨਾਮ ਆ?
ਦਿੱਲੀ।
ਹਾਂ।
ਅੱਛਾ, ਉਹ ਕੀ ਆ, ਮੈਂ ਭੁੱਲ ਗਿਆ ਯਾਰ।
ਇੱਥੋਂ ਨਕਸ਼ਾ ਲੈ ਗਏ ਉਹ।
ਹਾਂ, ਪਹਿਲਾਂ ਅੰਦਰ ਹੀ ਚੱਲਦਾ, ਅੰਦਰ ਚੱਲਦਾ ਪਹਿਲਾਂ।
ਆ ਪੌੜੀਆਂ ਹਨਾ ਪੁਰਾਣੀਆਂ, ਇੱਧਰ ਇੱਧਰ ਵੀ ਦੋਨੇ ਪਾਸੇ ਦੀ ਚੜਾਈਆਂ ਹੋਈਆਂ ਨਾ।
ਅੰਦਰ ਆ ਵੀ ਲੇਟ ਲਾ ਦੀ।
ਤੂੰ ਨੇ ਥੱਲੀ ਤੇ ਰਹਿ ਤੇ ਰਹਿ ਗਈ ਫੋਨ ਆ ਪਿਆ।
ਕਿਤੇ ਡਿੱਗ ਪਏ।
ਹੋਰ ਡਿੱਗ ਕੌਣ ਨਹੀਂ।
ਸ਼ੋ ਸ਼ੋ ਬੋਲ। ਆਹ ਦੇਖੋ ਬਈ ਕਿਵੇਂ ਹਨਾ ਬਣਾਈ ਹੋਈ ਆ ਛੋਟੀਆਂ ਇੱਟਾਂ ਦੀ।
ਰੰਦਲ ਤੇ ਕਿਹੜੀ ਇਹਨੂੰ ਜਾ ਜਾ
ਆਹ ਸਾਡਾ ਬੰਦਾ ਡਰੀ ਜਾਂਦਾ, ਕਹਿੰਦਾ ਛਾਤੀ ਨਾ ਡਿੱਗ ਪਏ ਕਿਤੇ।
ਥੱਲੇ ਥੱਲੇ ਥੱਲੇ
ਕੁਛ ਨਹੀਂ ਦੇਖਦਾ ਹੈਗਾ, ਹਨੇਰਾ ਹੀ ਹੈਗਾ, ਫਲੈਸ਼ ਲਾਉਣੇ ਹੈਗੇ।
ਆ ਟੀਚਰ।
ਚਲੋ ਚਲੋ, ਇੱਧਰ ਵੀ ਹੈਗਾ ਕੁਛ, ਅੱਡੋ ਅੱਡ ਰਸਤੇ ਬਣਾਏ ਹੋਏ ਹੈਗੇ, ਤਿੰਨ ਰਸਤੇ ਜਾਂਦੇ ਆ। ਜਿਵੇਂ ਪਹਿਲਾਂ ਪਿੱਛੋਂ ਪੌੜੀਆਂ ਉੱਧਰ ਦੀ ਦੋ ਚੜ੍ਹਦੀਆਂ ਸੀ ਨਾ, ਇੱਕ ਇੱਧਰ ਦੀ ਰਸਤਾ ਜਾਂਦਾ, ਇੱਕ ਇੱਧਰ ਦੀ ਜਾਂਦਾ ਗਾ ਤੇ ਇੱਕ ਆ ਸਾਹਮਣੇ ਦੀ ਜਾਂਦਾ। ਇੱਧਰ ਦੀ ਕੀ ਹੈਗਾ? ਆਹ ਦੇਖੋ ਬਈ, ਆਹ ਤਾਂ ਖਸਤਾ ਹਾਲਤ 'ਚ ਹੀ ਹੈ ਇੱਥੋਂ ਤਾਂ। ਆਹ ਬੁਰਜੀ ਜੀ ਤਾਂ ਇੰਨੀ ਡਿੱਗ ਪਈ। ਉੱਪਰੋਂ ਦੇਖੋ ਕਿਵੇਂ ਗਲਾਈ ਦੇ ਕੇ ਹਨਾ ਬਣਾਈ ਹੋਈ ਹੈਗੀ, ਐਂ ਬੰਦ ਕੀਤੀ ਹੋਈ ਆ।
ਆ ਗਲਾਈ ਬੜੀ ਬੜੀ ਬੰਦ ਸੀ ਉਦੋਂ।
ਡਿੱਗੀ ਡੁੱਗਦੀ ਕਿਹੜੀ ਡਿੱਗੀ ਦਾ ਨਹੀਂ ਸਾਰੇ ਆ ਓਏ ਥੱਲੇ ਆਈ ਸਾਰਾ।
ਇਹਦੇ ਇਹਦੇ
ਚੂਨਾ ਕੋਈ ਇਹੋ ਜਿਹਾ ਲਾਇਆ ਹੋਇਆ ਇਹਦੇ 'ਚ ਪੁਰਾਣਾ ਸਖਤਾਈ ਵਾਲਾ।
ਆ ਆ ਆ ਸੀਮੈਂਟ ਪਤਾ ਕੀ ਹੈ? ਆ ਸੀਮੈਂਟ ਨਹੀਂ ਹੈਗਾ, ਇਹ ਕਿਰਾਇਆ ਉਹ ਆ ਦੂਜਾ।
ਕੀ ਚੀਜ਼ ਆ?
ਇਹ ਕੀ ਕਹਿੰਦੇ ਉਹਨੂੰ, ਸੰਗਮਰ, ਸੰਗਮਰਮਰ, ਚੂਨਾ ਪੱਥਰ, ਚੂਨਾ ਪੱਥਰ, ਚੂਨਾ ਪੱਥਰ, ਸੌਰੀ ਭੁੱਲ ਗਿਆ ਸੀ ਮੈਂ, ਚੂਨਾ ਪੱਥਰ।
ਚੂਨਾ ਪੱਥਰ, ਚੂਨਾ ਪੱਥਰ ਲੱਗਿਆ ਹੋਇਆ ਬਈ। ਆਹ ਦੇਖੋ ਇਹ ਨਾ ਇਸ ਤਰ੍ਹਾਂ ਇਸ ਤਰ੍ਹਾਂ ਇਹ ਭੁਰੀ ਜਾਂਦਾ ਗਾ ਹੌਲੀ ਹੌਲੀ।
ਬਾਲਾ ਭੈੜਾ ਹੁੰਦਾ ਸੀ ਚੂਨਾ ਪੱਥਰ।
ਤੇ ਚਲੋ ਅੱਗੇ ਚੱਲ ਕੇ ਦਿਖਾਉਣੇ ਆ ਤੁਹਾਨੂੰ ਕਿਵੇਂ ਕੁਛ ਆ। ਇਹ ਕਮਰਾ ਹੀ ਬਣਿਆ ਹੋਇਆ ਇੱਥੇ ਬਈ।
ਨਾ ਕਮਰਾ ਨਹੀਂ ਤਾਂ ਊਈਂ ਹੈ।
ਆ ਬਈ ਥੱਲੋਂ ਦਾ
ਇਹ ਤਾਂ ਬਈ ਜੀ ਊਈਂ ਇਹ।
ਆਹ ਤਰੇੜਾਂ ਛੱਡੀ ਖੜੀ ਹੈਗੀ, ਚੂਹੇ ਪੈ ਰਹੇ ਇੱਥੋਂ ਦੀ ਤੇ ਭਲਾਈ ਪਾਈ ਜਾਂਦੇ ਹੈਗੇ ਵਿੱਚ। ਦਵਾਈ ਲਿਆ ਕੇ ਰੱਖਣ ਵਾਲੀ ਆ ਨਾ ਇੱਥੇ ਚੂਹਿਆਂ ਦੀ।
ਹਾਂ,
ਸਹੀ ਗੱਲ ਆ। ਇਹ ਥੱਲੇ ਬਈ
ਇਹ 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 ਕਾਰੀ ਇਹ ਮਿਸਤਰੀ ਕਾਰੀਗਰ ਬਾਲੇ ਭੈੜੇ ਹੁੰਦੇ ਸੀ ਉਦੋਂ।
ਚਲੋ ਬਈ ਮਜ਼ਾਕ ਦੀ ਗੱਲ ਤਾਂ ਹੋਰ ਆ ਹਨਾ, ਸਹੀ ਗੱਲ ਆ। ਦੇਖੋ ਤੁਸੀਂ ਜਿਵੇਂ ਇੱਥੇ ਐ ਇਸ ਤਰ੍ਹਾਂ ਨਾ ਉਹ ਹੋਈ ਜਾਂਦਾ ਗਾ, ਤਰੇੜਾਂ ਛੱਡੀ ਜਾਂਦੀ ਆ ਸਾਰੀ। ਤੇ ਆਪਾਂ ਵੀ ਨਿਕਲ ਚੱਲ ਗਏ ਇੱਥੋਂ ਮਿੱਤਰੋ ਛੇਤੀ ਛੇਤੀ। ਇਹ ਸਾਰੀ ਦੀ ਗੋਲਾਈ ਦੇ ਕੇ ਉਹ ਕਰੀ ਹੋਈ ਹੈ ਬੰਦ, ਕਿਤੇ ਆਰਸੀ ਛੱਤ ਨਹੀਂ ਪਾਈ ਹੋਈ ਇਹਦੇ 'ਚ।
ਬਸ ਆਈ
ਯਾਰ
ਸਰੀਆ ਵੀ ਸਰੀਆ ਕਹਿੰਦੇ ਮਾੜਾ ਜਿਹਾ ਸਰੀਆ ਵੀ
ਆਹ ਦੇਖੋ ਬਈ,
ਦੇਖ ਕਿਆ ਹੈ ਉਹ ਉਹ ਲਮ ਲਮਕਰੇ ਬੱਟੀਆਂ ਕੀ ਲਮਕਣ ਹੁੰਦੀਆਂ
ਨਹੀਂ ਪਾਇਆ ਸਰੀਆ।
ਆਹ ਦੇਖੋ ਆਹ ਕੀ ਆ, ਇਹਦੇ 'ਚ ਕੋਈ ਆਲਾ ਜਿਹਾ ਰੱਖਿਆ ਹੋਇਆ, ਡਿੱਗਣਾ ਪਈ ਉਹ ਥੱਲੇ।
ਚਮਕਦੜ ਚਮਕਦੜ।
ਉਹ ਕੋਈ ਇਹਦੇ 'ਚ ਰੱਖਿਆ ਹੋਇਆ ਹੈਗਾ ਆਲਾ ਹਨਾ ਪਹਿਲਾਂ, ਜਾਂ ਤਾਂ ਕੋਈ ਇੱਥੋਂ ਦੀ ਹਵਾ ਹਵਾ ਪੈਂਦੀ ਹੋਊ ਜਾਂ ਕੁਛ ਵੀ, ਜਾਂ ਕੁਛ ਰੱਖਣ ਨੂੰ ਰੱਖਿਆ ਹੋਊਗਾ ਪਹਿਲਾਂ ਦਾ।
ਚਲੋ ਇਧਰ ਗਏ ਤਾਂ ਕੰਧਾਂ ਦੇ ਕਿੰਨੇ
ਤੇ ਆਹ ਵੀ ਪਤਾ ਨਹੀਂ ਕੀ ਰੱਖਿਆ ਹੋਇਆ ਹੈਗਾ, ਆਪਾਂ ਨੂੰ ਪਤਾ ਨਹੀਂ, ਕੋਈ ਨਾ ਇੱਥੇ ਲਿਖਿਆ ਹੋਇਆ ਹਨਾ, ਕਿਉਂਕਿ ਇਹ ਖੇਤਾਂ 'ਚ ਹੈਗੀ ਹਵੇਲੀ, ਖੇਤਾਂ 'ਚ ਮਿਲੀ ਆਪਾਂ ਨੂੰ। ਆਹ ਬੰਦਾ ਕਿਵੇਂ ਆ? ਠੀਕ ਆ ਠੀਕ ਆ।
ਕਿੱਧਰ ਮਰਦੇ ਓਏ
ਹੋਰ ਕਿਵੇਂ ਆ? ਵਧੀਆ ਵਧੀਆ।
ਇਹ ਸਾਰੀ ਦੀ ਸਾਰੀ ਹਵੇਲੀ ਬਈ ਇਸ ਤਰ੍ਹਾਂ ਹੀ ਬੰਦ ਕਰਕੇ ਬਣਾਈ ਹੋਈ ਹੈ ਗੋਲਾਈ 'ਚ, ਤੇ ਕੋਈ ਇਹਦੇ 'ਚ ਡਾਟ ਨਹੀਂ ਲੱਗੀ, ਕੋਈ ਮੰਨ ਲਓ ਇਹਦੇ 'ਚ ਆਰਸੀ ਛੱਤ ਵਾਂਗੂ ਜਾਲ ਨਹੀਂ ਪਾਇਆ ਹੋਇਆ, ਸਾਰੀ ਇਸ ਤਰ੍ਹਾਂ ਹੀ ਚੂਨਾ ਪੱਥਰ ਲਾ ਕੇ ਬਣਾਈ ਹੋਈ ਹੈਗੀ।
ਇਹ ਕੱਲੇ ਹੀ ਆ
ਚਲੋ ਆਪਾਂ ਜਾ ਕੇ ਅੱਗੇ ਦੇਖਦੇ ਹਾਂ। ਬਾਈ ਕਹਿੰਦੇ ਇੱਥੇ ਕਹਿੰਦੇ ਚੌਦਾਂ ਪੰਦਰਾਂ ਬਣੀਆਂ ਹੋਈਆਂ ਇਸ ਤਰ੍ਹਾਂ ਦੀਆਂ, ਦੋ ਤਿੰਨ ਤਾਂ ਆਪਾਂ ਤੁਹਾਨੂੰ ਦਿਖਾਈ ਦਿੱਤੀਆਂ, ਤੇ ਹੋਰ ਵੀ ਦਿਖਾਉਣੇ ਹੈਗੇ ਚੱਲ ਕੇ ਅੱਗੇ, ਤੇ ਉੱਪਰੋਂ ਦਿਖਾਉਣੇ ਆ ਤੁਹਾਨੂੰ ਕਿਵੇਂ ਆ ਉੱਪਰੋਂ।
ਅੱਜ ਪਹਿਲੀ ਚ ਵੜਿਆ
ਪਹਿਲਾਂ ਅੰਦਰੋਂ ਨਿਕਲ ਜਾਈਏ, ਕਿਤੇ ਕੰਮ ਉਹੀ ਹੋ ਜੇ ਜਿਹਤੋਂ ਮੈਂ ਡਰਦਾ ਸੀ। ਲੈ ਮਿੱਤਰੋ ਆਪਾਂ ਇੱਧਰ ਚੱਲਦੇ ਆਂਗੇ।
ਚੜਨੀ ਹਟ ਗਿਆ।
ਹੈਂ?
ਇੱਕ ਤਾਂ ਉਹ ਸੀ, ਦੋ ਇੱਧਰ ਆ, ਦੋ ਪਿੱਛੇ ਆ।
ਹਾਂ, ਇੱਕ ਉਹ ਸੀਗੀ ਤੇ ਦੋ ਇਹਦੇ ਪਿੱਛੇ ਹੈਗੀਆਂ, ਦੋ ਇਹਦੇ ਪਿੱਛੇ ਹੈਗੀਆਂ ਤੇ ਦੋ ਹੋਰ ਹੈਗੀਆਂ ਉਧਰ ਤੁਹਾਨੂੰ ਦਿਖਾਈਆਂ ਸੀਗੀਆਂ ਜਿਹੜੀਆਂ, ਉਹ ਵੀ ਦਿਖਾਵਾਂਗੇ।
ਦੋ ਪਿੱਛੇ ਕਹਿੰਦੇ
ਇਹਦੀ ਸਾਰੀ ਜਿੰਨੀ ਵੀ ਇਮਾਰਤ ਬਣੀ ਆ ਗੋਲਾਈ ਦੇ ਦੇ ਕੇ ਹੀ ਬੰਦ ਕਰੀ ਆ ਹਨਾ। ਆਹ ਦੇਖੋ ਬਈ ਪੌੜੀਆਂ ਜਾਂਦੀਆਂ, ਰਸਤੇ ਹਰੇਕ ਦੇ ਦੋ ਦੋ ਪਾਸੇ ਰਸਤੇ ਬਣਾਏ ਹੋਏ ਆ ਨਾ, ਦੋ ਦੋ ਪਾਸੇ ਪੌੜੀਆਂ ਚੜਾਈਆਂ ਹੋਈਆਂ ਨੇ। ਆਹ ਕੁਛ ਇੱਥੇ ਲਿਖਿਆ ਹੋਇਆ ਇਤਿਹਾਸ।
ਇਹ ਕੀ ਆ? ਅੱਛਾ, ਖਰਾਬ ਕਰੇਗਾ, ਬਦਲੇਗਾ, ਵਿਗਾੜੇਗਾ ਜਾਂ ਹਾਨੀ ਪਹੁੰਚਾਏਗਾ ਇਹਨਾਂ ਨੂੰ ਚਾਰ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਹੋਊਗਾ।
ਅੱਛਾ, ਮਤਲਬ ਇਹ ਕੋਈ ਇਤਿਹਾਸ ਨਹੀਂ ਲਿਖਿਆ ਹੂੰ।
ਹੈਲੋ।
ਅੰਦਰ ਕਬਰਾਂ ਪਈਆਂ, ਕਬਰਾਂ।
ਆਹ ਕਬਰਾਂ ਨੇ ਬਈ ਇੱਥੇ। ਚਲੋ ਆਪਾਂ ਨੂੰ ਹਨਾ ਕੋਈ ਗਲਤ ਨਹੀਂ ਬੋਲਣਾ ਚਾਹੀਦਾ ਕਿਸੇ ਨੂੰ ਵੀ। ਆਹ ਤੁਸੀਂ ਦੇਖੋ ਸਾਰੀ ਬਈ ਉੱਪਰ ਵੀ ਗੋਲਾਈ ਬਣਾਈ ਹੋਈ ਆ।
ਉਹਦੇ ਮਗਰ ਵੇਖਦਾ ਪਤਾ ਹੋਈ ਜਾਣਾ।
ਇੱਥੋਂ ਦੀ ਯਾਰ ਇੱਕ ਚੀਜ਼ ਖਾਸੀਅਤ ਆ ਹਨਾ ਵੀ ਜਿਵੇਂ ਜਿਵੇਂ ਇੱਥੇ ਵੀ ਜਿੰਨੇ ਵੀ ਬਾਰ ਰੱਖੇ ਹੋਏ ਆ ਉਹ ਡਬਲ ਡਬਲ ਰੱਖੇ ਹੋਏ ਆ। ਇੱਧਰ ਵੀ ਬਾਰ ਹੈਗਾ, ਜਿਵੇਂ ਇੱਧਰ ਵੀ ਬਾਰ ਆ, ਤੁਹਾਨੂੰ ਪੌੜੀਆਂ ਵੀ ਦਿਖਾਈਆਂ ਹਨਾ, ਸਾਰੀ ਇੱਕੋ ਜਿਹੀ ਬਣੀ ਹੋਈ ਹੈਗੀ। ਜਿੰਨੇ ਵੀ ਬਾਰ ਰੱਖੇ ਹੋਏ ਆ ਤੁਸੀਂ ਦੇਖ ਲਓ, ਆਲੇ ਹਨਾ ਪੁਰਾਣੇ ਤਰ੍ਹਾਂ ਦੇ ਰੱਖੇ ਹੋਏ ਆ ਪੁਰਾਣੇ ਜ਼ਮਾਨੇ 'ਚ। ਇੱਥੇ ਵੀ ਕੁਛ ਰੱਖਦੇ ਹੋਣੇ ਆ ਨਾ ਸਮਾਨ ਵਗੈਰਾ ਰੱਖਣ ਵਾਸਤੇ ਬਣੇ ਹੋਏ ਹੈਗੇ, ਡਿਜ਼ਾਈਨ ਪਾਏ ਹੋਏ ਆ ਪੁਰਾਣੇ। ਤੁਸੀਂ ਦੇਖੋ ਸਾਰਾ ਗੋਲਾਈ ਦੇ ਕੇ ਇਸ ਤਰ੍ਹਾਂ ਹੀ ਡਿਜ਼ਾਈਨ ਪਾਇਆ ਹੋਇਆ ਹੈਗਾ। ਆਹ ਦੇਖੋ ਤੁਸੀਂ, ਉਹ ਉੱਪਰ ਵੀ ਇਹਨਾਂ ਨੇ ਛੱਤ ਤੇ ਵੀ ਕਿਵੇਂ ਮੀਨਾਕਾਰੀ ਕਰੀ ਹੋਈ ਹੈਗੀ, ਡਿਜ਼ਾਈਨ ਪਾਇਆ ਹੋਇਆ ਹੈਗਾ। ਦੇਖੋ ਡਾਇਮੰਡ ਕੱਟ ਦਾ ਡਿਜ਼ਾਈਨ ਪਾਇਆ ਹੋਇਆ ਹੈਗਾ ਤੇ ਇੱਧਰ ਹੋਰ ਤਰ੍ਹਾਂ ਦਾ ਡਿਜ਼ਾਈਨ ਪਾਇਆ ਹੋਇਆ ਹੈਗਾ ਤੇ ਉੱਪਰ ਹੋਰ ਤਰ੍ਹਾਂ ਦਾ, ਉੱਧਰ ਹੋਰ ਤਰ੍ਹਾਂ ਦਾ ਪਾਇਆ ਡਿਜ਼ਾਈਨ, ਬਦਲ ਬਦਲ ਕੇ ਡਿਜ਼ਾਈਨ ਪਾਇਆ ਹੋਇਆ। ਉਹ ਟਾਈਮ 'ਚ ਵੀ ਦੇਖ ਲਓ ਬਈ ਕਿੰਨੇ ਪੁਰਾਣੀ ਹਨਾ, ਕਿੰਨੇ ਸੌ ਸਾਲ ਪੁਰਾਣੀ ਹਵੇਲੀ ਹੈਗੀ। ਮੰਨ ਲਓ ਇਹ ਮਸਜਿਦ ਲਾ ਲਓ ਹਨਾ ਪੀਰਾਂ ਦੀ ਕੋਈ। ਤੇ ਜਿਵੇਂ ਮੰਨ ਲਓ ਵੀ ਦੇਖੀਏ ਆਪਾਂ ਪਲਾਸਟਰ ਨਹੀਂ ਹੋਈ ਇਹ ਵੀ ਇੰਨੀ ਖਰਾਬ ਨਹੀਂ ਹੋਈ ਹੈਗੀ ਹਜੇ ਤੱਕ ਵੀ, ਚੂਨੇ ਦੀ ਬਣੀ ਹੋਈ ਹੈਗੀ, ਜਿਵੇਂ ਆਪਾਂ ਹੁਣ ਸੀਮੈਂਟ ਦੇ ਘਰ ਬਣਾਉਂਦੇ ਆ ਇਸ ਤਰ੍ਹਾਂ। ਆਹ ਦੇਖੋ ਇੱਧਰ ਵੀ ਡਬਲ ਰਸਤਾ, ਇੱਧਰ ਵੀ ਰਸਤਾ ਡਬਲ, ਇੱਧਰ ਵੀ ਪੀਰਾਂ ਦੀਆਂ ਮੰਨ ਲਓ ਜਗ੍ਹਾ ਬਣੀਆਂ ਹੋਈਆਂ ਨੇ ਹਨਾ। ਚਲੋ ਉੱਪਰ ਚੱਲਦੇ ਹਾਂ, ਹੁਣ ਤੁਹਾਨੂੰ ਉੱਪਰ ਦਿਖਾਉਣੇ ਚੱਲ ਕੇ। ਆਹ ਦੇਖੋ ਬਈ ਜਿਹੜੀ ਗੱਲ ਆ ਨਾ, ਬਸ ਇਹ ਸਖਤਾਈ ਕਰਕੇ ਖੜੀ ਹੈਗੀ ਇੱਕ, ਪਰ ਤਰੇੜਾਂ ਬਹੁਤ ਛੱਡ ਚੁੱਕੀ ਹੈਗੀ ਵਿੱਚੋਂ।
ਲੈ ਵੀ ਫੋਟੋ ਫੋਟੋ ਖਿੱਚਦੇ ਮੇਰੀ ਉਰੇ ਪਹਿਲਾਂ।
ਆਹ ਦੇਖੋ ਆਲੇ ਸਾਰੇ ਕਿਤੇ ਰੱਖੇ ਹੋਏ ਆ, ਦਰਵਾਜ਼ੇ ਵੀ ਇਹਨਾਂ ਨੇ ਸਾਰੀ ਖੁੱਲੇ ਰੱਖੇ ਹੋਏ ਆ ਦਰਵਾਜ਼ੇ, ਇੱਧਰ ਵੀ ਦਰਵਾਜ਼ਾ, ਇੱਧਰ ਵੀ ਦਰਵਾਜ਼ਾ, ਇੱਧਰ ਵੀ ਦਰਵਾਜ਼ਾ, ਇੱਧਰ ਵੀ ਦਰਵਾਜ਼ਾ, ਇਸ ਤਰ੍ਹਾਂ ਹਨਾ।
ਆਹ ਤੇ ਪੌੜੀਆਂ ਲੱਭੀ ਬਾਈ।
ਆਹ ਸੀਗੀਆਂ ਪੌੜੀਆਂ, ਉੱਧਰ ਦੀ ਵੀ ਚੜ੍ਹਦੀਆਂ ਨੇ, ਇੱਧਰ ਦੀ ਵੀ ਚੜ੍ਹਦੀਆਂ। ਚਲੋ ਚੜ੍ਹ ਕੇ ਦੇਖਦੇ ਆਂਗੇ ਆਪਾਂ।
ਤਾਂ ਵੀ ਕੰਮ ਉਹੀ ਆ ਬਈ।
ਤਾਂ ਲੋਕ
ਪੌੜੀਆਂ ਥੋੜੀਆਂ ਹੀ ਉਹ ਹੋਈਆਂ ਪਈਆਂ ਨੇ, ਵਿੱਚੋਂ ਪੱਟ ਪੁੱਟਤੀਆਂ ਹੋਣਗੀਆਂ ਚਾਹੇ ਪੱਟੀਆਂ ਗਈਆਂ ਕਿਸੇ ਤਰ੍ਹਾਂ ਹਨਾ, ਕਿਉਂਕਿ ਜ਼ਿਆਦਾ ਪੁਰਾਣੀ ਹੋ ਗਈ ਨਾ ਇਮਾਰਤ ਤਾਂ ਕਰਕੇ। ਆਹ ਦੇਖੋ ਇੱਥੇ ਵੀ ਦੋ ਰਸਤੇ ਬਣਦੇ ਆ ਅੱਗੇ ਜਾ ਕੇ, ਇੱਕ ਇੱਧਰ ਜਾਂਦਾ ਇੱਕ ਇੱਧਰ ਜਾਂਦਾ ਗਾ। ਪਹਿਲਾਂ ਆਪਾਂ ਇੱਧਰਲੇ ਰਸਤੇ ਚੱਲਦੇ ਆ, ਇਹ ਉੱਪਰ ਜਾਂਦਾ ਹੋਊ ਜਮਾਂ।
ਆਹ ਡੇਗ ਦੂਗ ਨਾ ਦੇ ਤੂੰ।
ਪਰ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ ਹੋਰ, ਆਹ ਖਿੜਕੀਆਂ ਲੱਗੀਆਂ ਹੋਈਆਂ ਸੀ ਇੱਥੇ ਪਹਿਲਾਂ ਦੀਆਂ ਪੁਰਾਣੀਆਂ।
ਕਿਵੇਂ ਪਾੜ ਗਈਆਂ ਓਏ।
ਆਹ ਦੇਖੋ ਤੁਸੀਂ, ਇਹ ਇੱਥੋਂ ਪੱਟ ਤੀਆਂ ਜਾਲੀਆਂ ਲੱਗੀਆਂ ਹੋਈਆਂ ਸੀਗੀਆਂ।
ਕਿੱਧਰ ਦੀ ਤਾਂ ਇੱਧਰ ਦੀ ਤਾਂ ਨਹੀਂ ਹੈਗਾ, ਨਾਲੇ ਇੱਧਰ ਖਿੜਕੀ ਆ।
ਚਲੋ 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 ਆਪਾਂ ਇੱਧਰ ਚੱਲਦੇ ਹਾਂ।
ਖਿੜਕੀ ਚੱਲ ਪੋ। ਹਾਂ ਇਹ ਆ, ਚਲੋ ਤੂੰ ਤਾਂ ਜਾ ਭਾਈ, ਕੌਣ ਆ ਤੂੰ, ਕਿਹਦੇ ਨਾਲ ਆਏਗਾ ਤੂੰ?
ਆਹ ਦੇਖੋ ਬਈ ਯਾਰ, ਇੱਕ ਤਰ੍ਹਾਂ ਦਾ ਨਾ ਅਜੂਬਾ ਹੀ ਹੈਗਾ ਇਹ ਵੀ। ਆਹ ਕੋਈ ਇੱਥੋਂ ਦੀ ਆਲੇ ਬਣੇ ਹੋਏ ਆ, ਦੇਖੋ ਤੁਸੀਂ ਵਿਊ ਦੇਖ ਲਓ ਖੇਤਾਂ ਦਾ ਨਾ, ਦੇਖਣ ਨੂੰ ਕਿਵੇਂ ਵੀ ਲਾ ਲਓ, ਉਦੋਂ ਕੁਛ ਇੱਥੋਂ ਦੀ ਦੇਖਦੇ ਹੋਣਗੇ ਜਾਂ ਐਂ ਵੀ ਲੱਗਦਾ ਜਿਵੇਂ ਇੱਥੋਂ ਦੀ ਉਹ ਸਾਹਮਣੇ ਤੁਹਾਨੂੰ ਦਿਖ ਦਿਖਦੀ ਹੈਗੀ।
ਸੱਤਵਾਂ ਅਜੂਬਾ ਦੁਨੀਆ ਤੋਂ ਲੱਭ ਗਿਆ।
ਉਹ ਦੇਖੋ ਜਿਹੜੀ ਉਹ ਬਣੀ ਹੋਈ ਹੈਗੀ, ਦੋ ਮਸਜਿਦਾਂ ਜਿਹੀਆਂ ਬਣੀਆਂ ਹੋਈਆਂ ਉੱਧਰ ਹਨਾ, ਉਹ ਇੱਥੋਂ ਦੀ ਦਿਖਦੀਆਂ ਨੇ ਜਿਵੇਂ, ਤਾਂ ਵੀ ਰੱਖੇ ਹੋ ਸਕਦੇ ਕੋਈ ਆਪਸ ਵਿੱਚ ਇਹਨਾਂ ਦਾ ਮੇਲ ਗੇਲ ਹੋ ਸਕਦਾ, ਸੰਬੰਧ ਹੋ ਸਕਦਾ ਆਪਸ ਵਿੱਚ ਕੋਈ। ਅੱਗੇ ਚੱਲ ਕੇ ਦਿਖਾਉਣੇ ਆ ਤੁਹਾਨੂੰ। ਇੱਥੇ ਵੀ ਦੋ ਦਰਵਾਜ਼ੇ ਬਣੇ ਹੋਏ ਆ, ਇੱਧਰ ਦੀ ਹੋਰ ਦਰਵਾਜ਼ਾ, ਇੱਧਰ ਦੀ ਹੋਰ ਦਰਵਾਜ਼ਾ, ਦਰਵਾਜ਼ੇ ਹੀ ਦਰਵਾਜ਼ੇ ਬਣੇ ਹੋਏ ਆ ਭਰਾਵੋ ਇੱਥੇ। ਇੱਥੋਂ ਵੀ ਤੁਸੀਂ ਦੇਖ ਲਓ ਬੰਦਾ ਜਿਵੇਂ ਆਪਾਂ ਹੁਣ ਰੱਖ ਲੈਂਦੇ ਹੈਗੇ ਪੋਰਚ ਵਗੈਰਾ ਹਨਾ ਬਾਹਰ। ਇੱਥੋਂ ਦੇਖੋ ਤੁਸੀਂ ਫਰੰਟ ਬਣਿਆ ਹੋਇਆ ਹੈਗਾ ਵਧੀਆ ਦੇਖਣ ਨੂੰ।
ਫਸਲਾਂ ਵੇਖੋ ਦੋ ਸਾਹਮਣੇ ਕਿਹੜੀ।
ਤੇ ਆ ਹੋਰ ਅੱਗੇ ਉੱਪਰ ਜਾਣ ਨੂੰ ਪੌੜੀਆਂ ਬਣੀਆਂ ਹੋਈਆਂ ਨੇ। ਇੰਨਾ ਬਰੀਕੀ 'ਚ ਕੰਮ ਕੀਤਾ ਹੋਇਆ ਨਾ ਬਈ, ਦੇਖੋ ਯਾਰ ਉਸ ਟਾਈਮ 'ਚ, ਅੱਜ ਦੇ ਟਾਈਮ 'ਚ ਤਾਂ ਚਲੋ ਸੌ ਨਕਸ਼ੇ ਨੁਕਸ਼ੇ ਵੀ ਆ ਗਏ ਹਨਾ, ਕਿਵੇਂ ਦੀਆਂ ਚੀਜ਼ਾਂ ਲਾ ਲਓ, ਵੱਖਰੀਆਂ ਵੱਖਰੀਆਂ ਚੀਜ਼ਾਂ, ਪ੍ਰਬੰਧ ਵੀ ਜ਼ਿਆਦਾ ਹੋ ਗਿਆ, ਪਰ ਪੌੜੀਆਂ ਦੇਖੋ ਖੜਮੀਆਂ ਵਾਲੀਆਂ ਜ਼ਿਆਦਾ ਨੇ ਬਣਾਈਆਂ ਹੋਈਆਂ, ਬਹੁਤ ਹੀ ਜ਼ਿਆਦਾ ਖੜਮੀਆਂ ਪੌੜੀਆਂ ਨੇ ਬਈ। ਜਿਵੇਂ ਮੰਨ ਲਓ ਵੀ ਹੱਥ ਪਾ ਕੇ ਚੜ੍ਹਨਾ ਹੋਵੇ, ਇਸ ਤਰ੍ਹਾਂ ਦੀਆਂ ਇੰਨੀਆਂ ਖੜਮੀਆਂ ਪੌੜੀਆਂ ਨੇ ਉਸ ਟਾਈਮ 'ਚ।
ਬਣਾ ਦੇ ਯਾਰ, ਉਹ ਬਣਾ ਦੇ ਯਾਰ।
ਓਏ ਚੌੜ ਨਾਲ ਸਿੱਟ ਸੱਟ ਵੱਜਦੀ ਹੁੰਦੀ ਆ ਕਾਹਨੂੰ।
ਉਹ ਪ੍ਰਿੰਸ ਨੂੰ ਬੁਲਾ ਲੈਣਾ ਯਾਰ।
ਉਹ ਸਿਰ ਮਰਵਾਤਾ ਜਵਾਕ ਦਾ ਯਾਰ।
ਪੀੜਾ ਰਸਤਾ ਬਾਈ ਬਣ ਕੇ ਚੌੜ ਨਾ ਕਰੋ, ਬਾਹਲਾ ਬੜਾ ਸਿਰ ਵੱਜਿਆ ਯਾਰ, ਬਾਹਲਾ ਭੀੜਾ ਰਸਤਾ ਹੈਗਾ ਭਰਾ, ਉਹ ਸਿਰ ਫੁੱਟ ਗਿਆ ਵੱਜ ਕੇ।
ਹੋਰ ਸਿਰ ਭਾਈ ਦਾ ਮੈਂ ਚੌੜ ਥੋੜੀ। ਇਹ ਫੇਰ ਡਬਲ ਡਬਲ ਕੰਮ ਕਰੀ ਉਹਨੇ ਦੁਬਾਰੇ ਹੇਠ ਇੱਧਰ ਦੀ।
ਇੱਕ ਇੱਧਰ ਦੀ ਰਸਤਾ ਬਣਿਆ ਹੋਇਆ ਹੈਗਾ, ਉੱਥੋਂ ਤੁਹਾਨੂੰ ਆਪਾਂ ਥੱਲੋਂ ਵੀ ਦਿਖਾਇਆ ਸੀਗਾ।
ਆ ਵਿੱਚ ਇਹਦੇ ਬੜੀਏ।
ਆਹ ਕੋਈ ਇੱਧਰ ਦੀ
ਚੱਲੀਏ ਬਈ।
ਆ ਵੀ ਦਿਖਾਉਣੇ ਆ ਤੁਹਾਨੂੰ ਰਸਤਾ ਬੜਾ ਭੀੜਾ ਹੈਗਾ ਪਰ ਬਾਈ ਦੇਖਿਓ ਓਏ, ਕਿੱਧਰ ਕਿੱਧਰ ਦੀ ਆਏ ਹੋ ਤੁਸੀਂ?
ਉਹ ਲੱਭੀ ਅਸੀਂ ਆ ਇਧਰ ਕੁਛ ਨਹੀਂ ਹੈਗਾ, ਗੋਲ ਘੁੱਕਿਆ ਦੇਖ ਬਸ ਆਹੀ ਉੱਪਰ ਰੁਕ ਜਾ, ਆਹੀ ਆ ਬਸ, ਐ ਘੁੱਕਿਆ ਉੱਤੋਂ ਦੀ ਆਉਂਦਾ।
ਰੇਤਾ ਹੀ ਵਾਲਾ ਇੱਥੇ ਤਾਂ ਗੋਲ ਰਾਉਂਡ ਜਿਹਾ ਬਣਿਆ ਹੋਇਆ ਇੱਥੇ।
ਬੱਸ ਚੱਲ ਫਿਰ ਥੱਲੇ ਬਾਹਰ ਜਾਓ, ਬਾਹਰ ਜਾਓ, ਹੈ ਨਹੀਂ ਹੈ ਨਹੀਂ ਕਿਸੇ ਚ ਲੱਭੀ ਬਸ।
ਬਾਹਰ ਚਲੋ, ਇਹਦਾ ਗਲਾਈ ਦਿੱਤੀ ਹੋਈ ਹੈਗੀ ਮਿਸਤਰੀਆਂ ਨੇ ਪਹਿਲਾਂ। ਚਲੋ ਚਲੋ, ਕੁਛ ਨਹੀਂ ਹੈਗਾ ਇੱਥੇ, ਚਲੋ ਚਲੋ।
ਰੇਤਾ ਹੀ ਰੇਤਾ ਅੰਦਰ ਹੈ ਨੀ ਦੇਖਣ ਚੀਜ਼ ਅੰਦਰ। ਲੈ ਮਿੱਤਰੋ ਆ ਜਾਓ, ਪਹਿਲਾਂ ਵੀ ਸਿਰ ਵੱਜਿਆ ਕਹਿੰਦਾ, ਦੂਜੀ ਵਾਰੀ ਵੀ ਨਾ ਵੱਜੇ। ਭੀੜਾ ਵਾਲਾ ਰਸਤਾ
ਉਹ ਫਲੈਸ਼
ਬਾਈ, ਹੌਲੀ, ਉਹ ਸਿਰ ਵੱਜਿਆ ਪਹਿਲਾਂ ਬੜਾ ਪਿਆ ਮੇਰਾ।
ਉਹ ਫਲੈਸ਼ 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 ਫਲੈਸ਼, ਓਏ ਖੜ ਜਾ, ਫਲੈਸ਼ ਲਾ ਲਈਏ। ਨਹੀਂ ਚੱਲ ਚੱਲ ਓਏ।
ਚੱਲ ਚੱਲ ਵੀ ਚੱਲ ਬੋ। ਆ ਜਾ ਯਾਰ। ਰਸਤਾ ਦੇਖੋ ਬਈ ਕਿਵੇਂ ਬਣਿਆ ਹੋਇਆ, ਕਿੰਨਾ ਭੀੜਾ ਨਾ, ਪੌੜੀਆਂ ਵਾਲੀਆਂ ਖੜਮੀਆਂ ਨੇ ਪਰ।
ਆਹ ਕਿਸੇ ਦਾ ਦਸਤਾਨਾ ਰਹਿ ਗਿਆ ਮੈਨੂੰ ਲੱਗਦਾ, ਠੰਡ ਚ ਆਇਆ ਸੀਗਾ ਵਿਚਾਰਾ, ਇੱਥੇ ਹੀ ਰਹਿ ਗਿਆ।
ਚੱਲ ਆ ਜਾ ਆ ਜਾ।
ਉਹ ਪ੍ਰਧਾਨ ਆ ਡੂੰਘਾ ਹੀ ਵਾਲਾ।
ਹਾਂ ਤਾਂ ਵੇਖਣਾ ਕੀ ਹੋ ਰਿਹਾ। ਪੌੜੀਆਂ ਖੜਮੀਆਂ ਬਹੁਤ ਆ ਯਾਰ।
ਪੌੜੀਆਂ ਬਹੁਤੀਆਂ ਸਿੱਧੀਆਂ ਨਹੀਂ,
ਉਹ ਪਰਲੀਆਂ ਵਾਲੀਆਂ ਖੜਮੀਆਂ ਪਰਲੇ ਰਸਤੇ ਦੀਆਂ।
ਹਾਂ ਸਿੱਧੀਆਂ ਵਾਲੀਆਂ ਯਾਰ।
ਉਹ ਰੁਕ ਜਾਓ ਮਾੜਾ ਜਿਹਾ, ਉੱਤੇ ਰਹਿਣ ਦਿਓ, ਤਿੰਨ ਚਾਰ ਜਣੀਆਂ ਰੁਕ ਜਾਓ। ਹੈਲੋ ਹੈਲੋ, ਰੁਕ ਜਾਓ।
ਜੇ ਉੱਤੇ ਡਿੱਗ ਜੇ ਓਏ।
ਆਹ ਦੇਖੋ ਬਾਈ।
ਉਹ ਤੇਰੀ ਹੈਗੀ ਆ ਪੌੜੀ
ਆਏਗਾ ਤਾਂ ਦੱਸ ਕਰਨਾ। ਹੈਲੋ ਹੈਲੋ
ਲੈ ਵੀ ਮਿੱਤਰੋ, ਜਾਂਦੇ ਜਾਂਦੇ ਆਪਾਂ ਇੱਕ ਤੁਹਾਨੂੰ ਹੋਰ ਦਿਖਾ ਦਈਏ ਛੋਟੀ ਜੀ। ਇਹ ਵੀ ਖੰਡਰ ਬਣੀ ਪਈ ਹੈਗੀ, ਇਹ ਵੀ ਇਸ ਤਰ੍ਹਾਂ ਹੀ ਕੋਈ ਮਸਜਿਦ ਹੀ ਹੈਗੀ ਸ਼ਾਇਦ, ਕੋਈ ਪਤਾ ਨਹੀਂ ਹਨਾ। ਇਹਦੇ 'ਚ ਵੀ ਇਹ 'ਚ ਪੱਕੀਆਂ ਕਬਰਾਂ ਬਣੀਆਂ ਹੋਈਆਂ ਨੇ, ਉਹ ਤੁਸੀਂ ਦੇਖ ਲਓ।
ਟੱਪਿਆ।
ਤੇ ਪਰ ਇਹ ਉਹਦੇ ਨਾਲੋਂ ਜ਼ਿਆਦਾ ਇਹਦੀ ਹਾਲਤ ਖਰਾਬ ਹੋ ਰਹੀ ਆ, ਕਿਵੇਂ ਘਾਹ ਘੂ ਇਹਦੇ 'ਚ ਉੱਗਿਆ ਪਿਆ ਹੈਗਾ ਹਨਾ, ਤੇ ਬਸ ਡਿੱਗਣ ਦੀ ਇਹ ਹਾਲਤ 'ਚ ਹੀ ਹੈਗੀ, ਕੁਛ ਥਾਂ ਤੋਂ ਡਿੱਗੀ ਵੀ ਪਈ ਹੈਗੀ। ਇੱਧਰ ਇਹਦੀਆਂ ਪੌੜੀਆਂ ਰੱਖੀਆਂ ਹੋਈਆਂ ਨੇ। ਇਹ ਵੀ ਦੇਖੋ, ਆ ਤਾਂ ਐਂ ਲੱਗਦਾ ਕਿਵੇਂ ਦੇ ਚੂਨੇ ਦੀ ਬਣੀ ਹੋਈ ਹੈਗੀ ਹੈ ਨਾ।
ਲੱਭੀ ਦੇਖਾ ਦੇ। ਉਹ ਦੇਖੋ, ਉਹਦੀ ਉਹਦੀ ਅੱਧਾ ਡਿੱਗਿਆ ਕਿਤੇ, ਅੱਧਾ ਡਿੱਗਿਆ ਨਹੀਂ।
ਆਹ ਦੇਖੋ ਵੀ ਵਿੱਚ ਕੁਛ ਕਿਸੇ ਡਿੱਗਿਆ ਪਿਆ।
ਕਿੰਨੀ ਵਾਰੀ ਘਾਹ।
ਉਹ ਆਪਾਂ ਨੂੰ ਵੀ ਇੱਥੇ ਖੜਨਾ ਨਹੀਂ ਚਾਹੀਦਾ, ਇਹ ਕਦੋਂ ਵੀ ਕੁਛ ਵੀ ਡਿੱਗ ਸਕਦੀ ਹੈ ਟੁੱਟ ਹਨਾ ਇੱਥੋਂ ਦੀ। ਆ ਇੱਥੇ ਪੱਕੀਆਂ ਕਬਰਾਂ ਬਣੀਆਂ ਹੋਈਆਂ ਨੇ। ਆ ਯਾਰ ਕੁਛ ਕੁ ਹਨਾ ਯਾਰ ਐਂ ਉੱਤੇ ਨਾਂ ਲਿਖੀ ਜਾਂਦੇ, ਇਹ ਚੀਜ਼ ਗਲਤ ਹੁੰਦੀ ਹੈਗੀ।
ਹੋਰ ਕਬਰਾਂ ਨੇ ਵੀ ਇਹ ਮੁਸਲਮਾਨ।
ਜਿਵੇਂ ਇੱਥੇ ਕੋਈ ਇੱਟ ਰੋੜਿਆਂ ਨਾਲ ਇਸ ਤਰ੍ਹਾਂ ਦੇ ਰੋੜਿਆਂ ਨਾਲ ਲਿਖੀ ਜਾਂਦੇ ਨਾ, ਇਹ ਇਹ ਗਲਤ ਹੈਗੀ ਚੀਜ਼, ਐ ਨਹੀਂ ਕਰਨਾ ਚਾਹੀਦਾ ਆਪਾਂ ਨੂੰ।
ਚੰਗੇ ਫਕੀਰ ਦੀ ਕਬਰ ਹੋਣੀ ਬਈ, ਸਹੀ ਆ।
ਹੈਂ
ਚੰਗੇ ਬੰਦੇ ਫਕੀਰ ਦੀ ਕਬਰ ਹੋਣੀ ਹੈ।
ਸਹੀ ਗੱਲ ਆ, ਛੇੜਛਾੜ ਨਹੀਂ ਕਰਨੀ ਚਾਹੀਦੀ। ਆ ਮੀਨਾਕਾਰੀ ਦੇਖੋ ਬਈ ਕਿਵੇਂ ਦੀ ਕਰੀ ਹੋਈ ਹੈ ਨਾ, ਉਸ ਟਾਈਪ ਤੇ ਤੁਹਾਨੂੰ ਆਪਾਂ ਪਹਿਲਾਂ ਵੀ ਦਿਖਾਈ ਹੈਗੀ ਉਧਰਲੀ 'ਚ ਵੀ ਤੇ ਇਹਦੇ 'ਚ ਵੀ ਕੀਤੀ ਹੋਈ ਹੈਗੀ। ਪੁਰਾਣੀਆਂ ਉਹਦੇ 'ਚ ਵੀ ਦੇਖ ਲਓ, ਉਹ ਟਾਈਮ 'ਚ ਕਿਵੇਂ ਮੀਨਾਕਾਰੀ ਕਰਦੇ ਸੀ ਘੜ ਘੜ ਕੇ। ਤੇ ਆ ਇਹਦੇ 'ਚ ਪਲਾਸਟਰ ਇਸ ਤਰ੍ਹਾਂ ਦਾ ਸੀਗਾ, ਹਜੇ ਵੀ ਖੜਾ ਹੈਗਾ ਕੁਛ ਕੁ, ਤੇ ਬਾਕੀ ਸਾਰਾ ਅਸਲ ਤਾਂ ਇਹ ਡਿੱਗੀ ਜਾਂਦੀ ਹੈਗੀ ਹੁਣ ਤਾਂ ਥੋੜੇ ਟਾਈਮ ਦੇ। ਉਧਰ ਉਧਰਲੀ ਨਾਲੋਂ ਇਹਦੀ ਹਾਲਤ ਜ਼ਿਆਦਾ ਖਰਾਬ ਹੋਈ ਪਈ ਹੈਗੀ। ਆਪਾਂ ਨੂੰ ਇਹਦਾ ਹਜੇ ਤੱਕ ਕੋਈ ਵੀ ਇਤਿਹਾਸ ਪਤਾ ਨਹੀਂ ਲੱਗਿਆ, ਨਾ ਹੀ ਆਪਾਂ ਨੂੰ ਉਹਦਾ ਇਤਿਹਾਸ ਪਤਾ ਲੱਗਿਆ ਗਾ। ਉਹ ਸਾਹਮਣੇ ਦਿਖ ਰਹੀ ਹੈ ਜਿਹੜੀ, ਨਾ ਹੀ ਇਹਦਾ ਇਤਿਹਾਸ। ਇਹ ਇਵੇਂ ਦੀਆਂ ਕਾਫੀ ਸਾਰੀਆਂ ਬਣੀਆਂ ਹੋਈਆਂ ਇਮਾਰਤਾਂ ਖੇਤਾਂ 'ਚ, ਤੇ ਇਹਦਾ ਹੋ ਸਕਦਾ ਵੀ ਇੱਕੋ ਹੀ ਇਤਿਹਾਸ ਹੋ ਸਕਦਾ ਗਾ। ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਇਹ ਜਿਹੜਾ Fathegarh sahib ਏਰੀਆ ਸਾਰਾ ਉਦੋਂ ਮੁਸਲਮਾਨਾਂ ਦਾ ਏਰੀਆ ਸੀਗਾ, ਤੇ ਇਹ ਉਹਨਾਂ ਦੇ ਮਸਜਿਦਾਂ ਹੋਣਗੀਆਂ ਜਾਂ ਕਿਵੇਂ ਵੀ ਹਨਾ, ਉਹ ਲਾ ਲਓ ਘਰ ਹੋ ਸਕਦੇ ਹੈਗੇ, ਇਸ ਤਰ੍ਹਾਂ ਦਾ ਹੋ ਸਕਦਾ।
ਇੱਥੇ ਚਾਰ ਪੰਜ ਮਸਜਿਦਾਂ ਕੋਲੇ ਕੋਲ ਹੀ ਬਣੀਆਂ ਹੋਈਆਂ ਨੇ ਤੇ ਆਹ ਇੱਕ ਇਹਦੇ ਨਾਲ ਹੀ ਆਹ ਬਣੀ ਹੋਈ ਹੈਗੀ, ਤੇ ਬਾਕੀ ਆਪਾਂ ਜਿਹੜੀ ਚ ਪਹਿਲਾਂ ਜਾ ਕੇ ਆਏ ਉਹ ਹੈਗੀ, ਇੱਕ ਉਹਦੇ ਨਾਲ ਹੀ ਬਣੀ ਹੋਈ ਹੈ। ਉਹ ਤਾਂ ਦੋਨਾਂ ਦਾ ਨਕਸ਼ਾ ਵੀ ਥੋੜ੍ਹਾ ਜਿਹਾ ਸੇਮ ਸੇਮ ਹੀ ਹੈਗਾ ਤੇ ਐਵੇਂ ਲੱਗਦਾ ਗਾ ਵੀ ਜਿਵੇਂ ਉਹ ਤਾਂ ਵੀ ਸਕੇ ਭਰਾਵਾਂ ਦੀਆਂ ਹੁੰਦੀਆਂ ਨੇ। ਤੇ ਇਹ ਨਾ ਇਹ 'ਤੇ ਇਹ 'ਤੇ ਤਾਂ ਕੁਛ ਵੀ ਲਿਖਿਆ ਨਹੀਂ ਹੋਇਆ, ਉਸ ਇਮਾਰਤ 'ਤੇ ਲਿਖਿਆ ਹੋਇਆ ਸੀਗਾ ਵੀ ਇਹ ਸਰਕਾਰੀ ਇਮਾਰਤ ਹੈ, ਇਹਦੇ ਨਾਲ ਕੋਈ ਛੇੜਛਾੜ ਨਾ ਕੀਤੀ ਜਾਵੇ। ਇਹ 'ਤੇ ਕੁਛ ਵੀ ਨਹੀਂ ਲਿਖਿਆ, ਹੋ ਸਕਦਾ ਵੀ ਸਰਕਾਰ ਨੇ ਇਹਦੀ ਤਾਂ ਨਾ ਗੌਰ ਕੀਤੀ ਹੋਵੇ, ਕਿਉਂਕਿ ਇਹ ਉਸ ਤੋਂ ਪਹਿਲਾਂ ਹੀ ਥੋੜ੍ਹੀ ਜ਼ਿਆਦਾ ਡਿੱਗੀ ਪਈ ਹੈਗੀ। ਤੇ ਇੱਕ ਇਹ ਥੋੜ੍ਹੀ ਜਿਹੀ ਛੋਟੀ ਹੈਗੀ, ਉਹਦੇ 'ਚ ਗੁਫਾ ਵੀ ਬਣੀ ਹੋਈ ਹੈਗੀ, ਇਹਦੇ 'ਚ ਕੁਛ ਹੈ ਨਹੀਂ ਗਾ ਐਵੇਂ ਦਾ। ਆਹ ਉਵੇਂ ਦੇ ਬਈ ਆਲੇ ਰੱਖੇ ਹੋਏ ਹੈਗੇ, ਉਸ ਟਾਈਮ 'ਤੇ ਕੁਛ ਵੀ ਲਾਟਨ ਵਗੈਰਾ ਰੱਖਦੇ ਜਾਂ ਦੀਵੇ ਦੂਵੇ ਲਾਉਂਦੇ ਹੋਣਗੇ, ਹਨਾ। ਤੇ ਇੱਕ ਚੀਜ਼ ਤੁਸੀਂ ਹੋਰ ਨੋਟ ਕਰਨ ਵਾਲੀ ਆ, ਪਲਾਸਟਰ ਦੇਖੋ ਬਈ ਕਿੰਨਾ ਮੋਟਾ ਕੀਤਾ ਹੋਇਆ ਹੈਗਾ ਨਾ। ਇੱਕ ਤਾਂ ਇਹਦੀ ਸਖਤਾਈ ਇੰਨੀ ਹੈਗੀ, ਚੂਨੇ ਦੀ ਇੱਟ ਚੂਨਾ ਲਾ ਕੇ ਉਦੋਂ ਤਿਆਰ ਕੀਤੀ ਹੋਈ ਆ ਸਾਰੀ ਇਮਾਰਤ ਇਹ, ਤੇ ਇੱਕ ਪਲਾਸਟਰ ਦੀ ਵੀ ਸਖਤਾਈ ਇੰਨੀ ਆ ਤੇ ਮੋਟਾ ਵੀ ਬਹੁਤ ਜ਼ਿਆਦਾ ਲਾਇਆ ਹੋਇਆ ਹੈਗਾ ਪਲਾਸਟਰ, ਤੇ ਤਾਂ ਕਰਕੇ ਇਹ ਹਜੇ ਤੱਕ ਇੰਨਾ ਟਾਈਮ ਖੜ੍ਹ ਗਈ, ਨਹੀਂ ਤਾਂ ਕੀ ਪਤਾ ਕਿੰਨੇ ਕੁ ਸੌ ਸਾਲ ਪੁਰਾਣੀ ਇਮਾਰਤ ਹੋਊਗੀ, ਹਨਾ ਬਈ। ਇਹ ਜਿਹੜੀ ਉਹ ਹੈਗੀ ਉਹਦੀ ਹਾਲਤ ਇਹਦੇ ਨਾਲੋਂ ਕੁਛ ਕੁ ਠੀਕ ਲੱਗਦੀ ਹੈਗੀ, ਆਪਾਂ ਕੋਲੇ ਚੱਲ ਕੇ ਦੇਖਦੇ ਆਂਗੇ। ਜੇ ਇੱਧਰ ਵੀ ਕਬਰਾਂ ਬਣੀਆਂ ਹੋਈਆਂ ਪੱਕੀਆਂ, ਤੇ ਹੋ ਪਤਾ ਨਹੀਂ ਕੀ ਚੀਜ਼ ਆ ਉਹ ਵੀ ਆਪਾਂ ਕੋਲੇ ਚੱਲ ਕੇ ਦੇਖਦੇ ਹਾਂ। ਇੱਕ ਯਾਰ ਗੱਲ ਜੇ ਆਪਾਂ ਸੋਚੀਏ ਹਨਾ ਥੋੜ੍ਹੀ ਜਿਹੀ ਗਹਿਰਾਈ ਨਾਲ, ਵੀ ਪਤਾ ਨਹੀਂ ਇੱਥੇ ਕਿੰਨੇ ਕੁ ਮੁਸਲਮਾਨ ਹਨਾ ਮਾਰੇ ਮੂਰੇ ਗਏ ਹੋਣਗੇ, ਕਿੰਨਾ ਕੁ ਕਤਲੇਆਮ ਹੋਇਆ ਉਦੋਂ ਸਰਹੰਦ, ਮੰਨ ਲਓ ਆਪਾਂ ਨੂੰ ਪਤਾ ਹੀ ਆ ਜਿਹੜਾ ਇਤਿਹਾਸ ਹੈਗਾ। ਤੇ ਆਹ ਵੀ ਪੌੜੀਆਂ ਨੇ, ਆਹ ਤੁਸੀਂ ਦੇਖੋ ਇੱਥੋਂ ਪਤਾ ਨਹੀਂ ਕਿਸੇ ਲੋਟ ਖਤਮ ਖਤਮ ਕਰਤੀਆਂ, ਇਹ ਕੀ ਕਰਤੀਆਂ, ਇੱਥੋਂ ਪੌੜੀਆਂ ਜਾਂਦੀਆਂ ਨੇ ਉੱਪਰ ਤੇ, ਪਰ ਇਹਦਾ ਇੰਨਾ ਨੀਵਾਂ ਗਾ ਇੱਥੋਂ ਇਹ, ਤੇ ਪਤਾ ਨਹੀਂ ਕਿਵੇਂ ਕੁਛ ਬਣਾਇਆ ਹੋਇਆ ਹੈਗਾ ਹਨਾ। ਇੱਕ ਇਹ ਚੀਜ਼ ਦੇਖੋ ਬਈ, ਇਹਦੇ 'ਚ ਵੀ ਹਨਾ ਜਿਵੇਂ ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਆਹਮਣੋ ਸਾਹਮਣੇ ਰੱਖਦੇ ਆਂਗੇ, ਚਾਰ ਦਰਵਾਜ਼ੇ ਰੱਖਦੇ ਆ, ਇਹਨਾਂ ਨੇ ਵੀ ਇਸ ਤਰ੍ਹਾਂ ਹੀ ਰੱਖੇ ਹੋਏ ਹੈਗੇ। ਆਹ ਦੇਖੋ ਇੱਕ ਆਹ ਦਰਵਾਜ਼ਾ ਇੱਕ ਉਧਰ ਸਾਹਮਣੇ ਹੈਗਾ ਤੇ ਇੱਕ ਇੱਧਰਲੇ ਪਾਸੇ ਆ ਤੇ ਇੱਕ ਇੱਧਰਲੇ ਪਾਸੇ ਆ। ਚਾਰੇ ਦਰਵਾਜ਼ੇ ਜਿਵੇਂ ਆਪਾਂ ਕਹਿੰਦੇ ਹਾਂ ਹਨਾ ਵੀ ਕੋਈ ਵੀ ਆਵੇ ਜਾਵੇ, ਕਿਸੇ ਵੀ ਧਰਮ ਦਾ ਆਵੇ, ਚਾਰ ਦਰਵਾਜ਼ੇ ਰੱਖੇ ਹੋਏ ਦਰਬਾਰ ਸਾਹਿਬ ਦੇ, ਇਸ ਤਰ੍ਹਾਂ ਹੀ ਰੱਖੇ ਹੋਏ ਇਹਨਾਂ ਦੇ ਵੀ। ਇਹ ਆਹ ਇਮਾਰਤ ਹੈਗੀ ਅਗਲੀ, ਆਪਾਂ ਉਹ ਦਿਖਾਇਆ ਏ ਤੁਹਾਨੂੰ, ਤੇ ਆਹ ਅਗਲੀ ਇਮਾਰਤ ਆ, ਤੇ ਇਹਦੀ ਵੀ ਤੁਹਾਨੂੰ ਹਾਲਤ ਦਿਖਾਉਣੀ ਕਿਵੇਂ ਦੀ ਆ। ਪਰ ਇੱਕ ਗੱਲ ਦੀ ਸਾਨੂੰ ਸਮਝ ਨਹੀਂ ਲੱਗੀ, ਜਿਹੜੀਆਂ ਆਹ ਦੇਖੋ ਇਹ ਪੌੜੀਆਂ ਬਣੀਆਂ ਹੋਈਆਂ ਨੇ ਉੱਪਰ ਜਾਂਦੀਆਂ, ਇਹ ਅੱਗਿਓਂ ਵੀ ਬੰਦ ਨੇ ਤੇ ਇੱਥੋਂ ਤੱਕ ਹੀ ਬਸ ਬਣੀਆਂ ਹੋਈਆਂ ਇਹ ਪੌੜੀਆਂ। ਪਤਾ ਨਹੀਂ ਤਾਂ ਅੱਗੇ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ, ਪਤਾ ਨਹੀਂ ਕੀ ਕਹਾਣੀ ਹੈ ਹਨਾ, ਇਹ ਆਪਾਂ ਨੂੰ ਪਤਾ ਨਹੀਂ, ਨਾ ਹੀ ਕੋਈ ਇਹਦਾ ਇਤਿਹਾਸ ਇੱਥੇ ਲਿਖਿਆ ਹੋਇਆ। ਤੁਸੀਂ ਇਹਦੇ 'ਚ ਇੱਕ ਆਹ ਦੇਖੋ ਕੱਟ ਕੇ ਕਿਵੇਂ ਹਨਾ ਡਿਜ਼ਾਈਨ ਬਣਾਏ ਹੋਏ ਹੈਗੇ ਮੀਨਾਕਾਰੀ ਕਰਕੇ ਬਰੀਕ ਬਰੀਕ। ਆਹ ਵੀ ਦੇਖੋ ਹਨਾ, ਕਿਉਂਕਿ ਉਦੋਂ ਕੋਈ ਐਵੇਂ ਦੀਆਂ ਜਾਲੀਆਂ ਜੂਲੀਆਂ ਤਾਂ ਹੁੰਦੀਆਂ ਨਹੀਂ ਸੀ ਜਿਵੇਂ ਹੁਣ ਚੱਲ ਰਹੀਆਂ ਨੇ ਡਿਜ਼ਾਈਨ ਦੀਆਂ। ਤੇ ਉਹ ਤੁਸੀਂ ਦੇਖੋ ਸਾਰਾ ਕਿਵੇਂ ਡਿਜ਼ਾਈਨ ਬਣਾਇਆ ਹੋਇਆ ਹੈਗਾ। ਤੇ ਅੰਦਰ ਵੀ ਚੱਲ ਕੇ ਦਿਖਾਉਣੇ ਤੁਹਾਨੂੰ। ਇੱਥੇ ਜਿਹੜੀਆਂ ਬਣੀਆਂ ਹੋਈਆਂ ਨੇ ਕਬਰਾਂ, ਉਹ ਪੱਕੀਆਂ ਬਣੀਆਂ ਹੋਈਆਂ ਤੇ ਵੱਡੀਆਂ ਵੀ ਬਣੀਆਂ ਹੋਈਆਂ ਨੇ। ਹੋ ਸਕਦਾ ਵੀ ਕੋਈ ਆਹ ਵੱਡੇ ਬੰਦੇ ਦੀ ਜਾਂ ਕਿਵੇਂ ਵੀ ਕੋਈ ਬਜ਼ੁਰਗ ਦੀ ਹੋਵੇ, ਤੇ ਜਾਂ ਕੋਈ ਇਹ ਬੰਦੇ ਦੀ ਹੋਵੇ ਜਾਂ ਘਰ ਵਾਲੀ ਦੀ ਹੋਵੇ, ਤਾਂ ਕਰਕੇ ਨੀਵੀਂ ਬਣਾਈ ਹੋਵੇ। ਇਹ ਛੋਟੀ ਬਣੀ ਹੋਈ ਆ, ਇਹ ਵੱਡੀ ਬਣੀ ਹੋਈ ਆ।
ਪਰ ਇਹਦੇ 'ਚ ਵੀ ਤੁਸੀਂ ਦੇਖੋ, ਇਹਦੇ 'ਚ ਸਾਰੇ 'ਚ ਮੀਨਾਕਾਰੀ ਕਰਕੇ ਨਾ, ਕਟਿੰਗ ਕਰਕੇ, ਇੱਟਾਂ ਦੀ ਕਟਿੰਗ ਕਰਕੇ ਕਿਵੇਂ ਡਿਜ਼ਾਈਨ ਪਾਏ ਹੋਏ ਹੈਗੇ। ਤੇ ਇਹ ਵੀ ਇੰਨੀ ਕੁ ਬਣਾ ਕੇ, ਜਾਂ ਤਾਂ ਇਹਦਾ ਡਿਜ਼ਾਈਨ ਹੀ ਐਵੇਂ ਰੱਖਿਆ ਹੋਊਗਾ ਵੀ ਉੱਪਰੋਂ ਓਪਨ ਰੱਖੀ ਹੋਈ ਹੈਗੀ ਇਹ, ਤੇ ਡਿਜ਼ਾਈਨ ਪਾ ਪਾ ਕੇ ਬਣਾਈ ਹੋਈ ਹੈਗੀ ਇਹ। ਇਹਦੀ ਹਾਲਤ ਕੁਛ ਕੁ ਠੀਕ ਪਈ ਆ ਉਹਦੇ ਨਾਲੋਂ। ਤੇ ਆ ਤੁਸੀਂ ਦੇਖੋ, ਇਹਦੇ 'ਚ ਵੀ ਇਸ ਤਰ੍ਹਾਂ ਆਲੇ ਉਲੇ ਰੱਖੇ ਹੋਏ ਹੈਗੇ। ਤੇ ਦਰਵਾਜ਼ੇ ਆ ਜਿਹੜੇ ਉਹ ਚਾਰੇ ਪਾਸੇ ਹੀ ਰੱਖਦੇ ਆ। ਇੱਥੇ ਇੱਧਰਲਾ ਦਰਵਾਜ਼ਾ ਹੋ ਸਕਦਾ ਇਹਨਾਂ ਨੇ ਬਣਾਇਆ ਨਹੀਂ ਹੈਗਾ, ਉਹ ਡਿਜ਼ਾਈਨ ਬਣਾਤਾ ਇੱਕ। ਤੇ ਇੱਧਰ ਰੱਖਿਆ ਹੋਇਆ ਦਰਵਾਜ਼ਾ, ਉੱਧਰ ਵੀ ਰੱਖਿਆ ਹੋਇਆ ਹੈਗਾ ਤੇ ਇੱਧਰ ਵੀ ਰੱਖਿਆ, ਇਹਦੇ ਤਿੰਨ ਦਰਵਾਜ਼ੇ ਰੱਖੇ ਹੋਏ ਹੈਗੇ।
ਹਾਂ ਸਰਹੰਦ ਹੈ। Vairal ਵਧੀਆ ਲੱਗ ਗਏ।
ਬਈ ਉਦੋਂ ਮਿਸਤਰੀ ਐਵੇਂ ਦੇ ਹੁੰਦੇ ਸੀਗੇ ਵੀ ਛੋਟੀ ਇੱਟ ਬਣਾਉਂਦੇ ਸੀਗੇ ਹਨਾ, ਪਤਾ ਨਹੀਂ ਕੋਈ ਜਿਵੇਂ ਦਾ ਵੀ ਉਦੋਂ ਸੀਗਾ ਹਨਾ ਸਿਸਟਮ ਬਣਾਉਣ ਦਾ, ਐਵੇਂ ਦਾ ਪਾਉਣ ਦਾ, ਕਿਉਂਕਿ ਉਦੋਂ ਦੇ ਜਿੰਨੇ ਵੀ ਕਿਲ੍ਹੇ ਬਣੇ ਹੋਏ ਆ ਜਾਂ ਕੋਈ ਇਮਾਰਤਾਂ ਬਣੀਆਂ ਹੋਈਆਂ, ਛੋਟੀ ਇੱਟ ਦੀਆਂ ਬਣੀਆਂ ਹੋਈਆਂ, ਤੇ ਇਸ ਤਰ੍ਹਾਂ ਡਿਜ਼ਾਈਨ ਬਣਾ ਬਣਾ ਕੇ ਬਰੀਕੀ 'ਚ ਕੰਮ ਕਰਦੇ ਹੁੰਦੇ ਸੀਗੇ ਉਦੋਂ। ਟਾਈਮ ਵੀ ਲੱਗਦਾ ਹੋਊਗਾ, ਪਤਾ ਨਹੀਂ ਉਦੋਂ ਖੁੱਲ੍ਹਾ ਟਾਈਮ ਸੀਗਾ ਕਿਵੇਂ ਕੁਛ ਸੀਗਾ ਹਨਾ, ਪਰ ਬਣਾਉਂਦੇ ਐਵੇਂ ਦੀ ਸੀਗਾ ਤੇ ਵਧੀਆ ਡਿਜ਼ਾਈਨ ਪਾ ਕੇ ਬਣਾਉਂਦੇ ਹੁੰਦੇ ਸੀ। ਜਿਹਦੇ ਕੋਲ ਜ਼ਿਆਦਾ ਪੈਸਾ ਹੁੰਦਾ ਸੀ ਉਹ ਜ਼ਿਆਦਾ ਵਧੀਆ ਕਟਿੰਗ ਕਰਕੇ, ਮੀਨਾਕਾਰੀ ਕਰਕੇ ਬਣਾਉਂਦਾ ਹੁੰਦਾ ਸੀਗਾ। ਤੇ ਜਿਵੇਂ ਵੀ ਤੁਸੀਂ ਦੇਖ ਲਓ ਨਾ, ਤੁਹਾਨੂੰ ਆਪਾਂ ਜਿਹੜੀਆਂ ਇਮਾਰਤਾਂ ਦਿਖਾਉਣੇ ਆ ਬਣੀਆਂ ਹੋਈਆਂ ਨੇ, ਆਹ ਤੁਸੀਂ ਦੇਖ ਲਓ, ਇਹ ਬਾਹਰੋਂ ਇੱਦਾਂ ਦੀ ਬਣੀ ਹੋਈ ਹੈ, ਇਹ ਵੀ ਥੋੜ੍ਹੀ ਖਰਾਬ ਹੀ ਹੁੰਦੀ ਜਾਂਦੀ ਹੈਗੀ ਊਂ, ਉਹ ਜ਼ਿਆਦਾ ਹੋ ਰਹੀ ਹੈ ਉੱਧਰਲੀ ਇਮਾਰਤ ਖਰਾਬ। ਤੇ ਇਹਦੇ ਵੀ ਕੱਖ ਕੁੱਖ ਉੱਗਰ ਰਹੇ ਹੈਗੇ ਮੀਂਹ ਨਾਲ, ਕੋਈ ਇਹਦੀ ਸੰਭਾਲ ਨਹੀਂ, ਨਾ ਹੀ ਇੱਥੇ ਕੋਈ ਇਤਿਹਾਸ ਲਿਖਿਆ ਹੋਇਆ ਵੀ ਇਹ ਕਿਵੇਂ ਦੀਆਂ ਕਬਰਾਂ, ਨਾ ਹੀ ਕੋਈ ਇਹਦੇ ਸਰਕਾਰ ਦੇ ਅੰਡਰ 'ਚ ਇੱਥੇ ਵੀ ਲਿਖਿਆ ਹੋਇਆ, ਜਿਵੇਂ ਆਪਾਂ ਪਹਿਲਾਂ ਵਾਲੀਆਂ ਦਿਖਾਈਆਂ ਤੁਹਾਨੂੰ, ਇੱਥੇ ਕੁਛ ਨਹੀਂ ਲਿਖਿਆ ਹੋਇਆ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ ਮਿੱਤਰੋ, ਤੇ ਆਪਣੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ। ਆ ਪਿਆ ਬਈ ਬੰਦੇ ਸਾਡੇ ਗੱਡੀ 'ਚ, ਦੋ ਬੰਦੇ ਪਿੱਛੇ ਪਏ ਆ, ਇੱਕ ਮੂਹਰੇ ਪਿਆ ਗਾ, ਤੇ ਇੱਥੇ ਹਜੇ ਮੈਂ ਪਊਂਗਾ, ਮੈਂ ਆਪਦਾ ਹਜੇ ਸੈਟਿੰਗ ਕਰੀ ਜਾਂਦਾ ਸਮਾਨ ਦੀ, ਤੇ ਦੋ ਬੰਦੇ ਆ ਪਏ ਹੈਗੇ ਟਰਾਲੀ ਥੱਲੇ। ਇਹਨਾਂ ਨੂੰ ਬਥੇਰਾ ਆਖਿਆ ਸੀਗਾ ਸਮਾਨ ਸਮੂਨ ਚੱਕ ਲਓ ਨਾਲ, ਚੱਕਿਆ ਨਹੀਂ ਹੈਗਾ ਇਹਨਾਂ ਨੇ। ਚੱਲ ਕੋਈ ਨਾ, ਐਡਜਸਟਮੈਂਟ ਹੋ ਗਈ ਕਿਰਾਂ ਆਪਣੀ। ਸੈੱਟ ਹੋ ਮੁੰਡਿਓ? ਓਕੇ ਆ, ਠੀਕ ਆ।
ਅੱਜ ਦੀ ਰਾਤ ਹੀ ਕੱਟਣੀ ਆ।